ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ 2 ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਗਾਵਾਂ ਜਿਹੜੀਆਂ ਵਾ ਕਾਫੀ ਕਮਾਲ ਦੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਇੱਕ ਸੂਈ ਆ, ਚੰਗਾ ਬੋਲਾ ਹੀ ਤਿਆਰ ਦੱਸਦੇ ਵੀਰ ਜੀ ਹੁਣੀ ਇਹਦੇ ਕੋਲ, ਤੇ ਇੱਕ ਜਿਹੜੀ ਗੱਭਣ ਆ ਉਹਦੇ ਕੋਲ ਵੀ ਥਣ ਜਿਹੜਾ ਬੜਾ ਲਾਜਵਾਬ ਜਿਹੜਾ ਲੱਗਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਮਨਾ ਲਈਆਂ ਜੀ ਛੁੱਟੀਆਂ?
ਹਾਂਜੀ ਹਾਂਜੀ।
ਠੀਕ ਆ। ਤੇ ਚਲੋ ਨਾਮ ਦੱਸ ਦੇ ਇੱਕ ਵਾਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9056827752।
ਠੀਕ ਆ। ਅੱਜ ਗਾਵਾਂ ਦਾ ਜੋੜਾ ਲੈਣ ਤਾ ਜੀ।
ਹਾਂਜੀ, ਵਹਿੜਾਂ ਚੰਗੀਆਂ, ਤੁਹਾਨੂੰ ਪਤਾ ਵਹਿੜ ਮੈਂ ਘੱਟ ਲੈਂਦਾ, ਜੇ ਕੋਈ ਚੰਗੀ ਹੋਵੇ ਤਾਂ ਲਈਦੀ ਹੈ।
ਠੀਕ ਆ। ਤੇ ਚਲ
ਹਾਂਜੀ, ਵਹਿੜਾਂ ਦੋਵੇਂ ਵੀਰ ਜੀ ਬਹੁਤ ਚੰਗੀਆਂ ਵੀ। ਉਹ ਪਹਿਲਣ ਵੱਛੀ ਸੂਈ ਆ, ਉਸ ਲਈ ਚਲੋ ਮੰਨਣ ਵਾਲੇ ਨੇ ਨਹੀਂ ਯਕੀਨ ਕਰਨਾ।
ਅੱਛਾ।
ਪਰਸੋਂ ਹੀ ਸੂਈ, ਨਾੜੂ ਤੇ ਮਗਰ ਬੱਚਾ ਆਇਆ ਜੇ ਵੱਛੀ ਉਹਦੇ।
ਅੱਛਾ,
ਉਹਦੇ ਕੋਲ 17 18 ਕਿਲੋ ਬੋਲਾ ਹੀ ਇਸ ਵਕਤ ਹੋਊਗਾ।
ਠੀਕ ਹੈ। ਚਲੋ ਪਹਿਲਾਂ ਆਪਾਂ ਗੱਭਣ ਬਾਰੇ ਦੱਸ ਦਈਏ ਨਾ।
20 ਤੋਂ ਬਾਹਰ ਦੁੱਧ ਜਾਊਗੀ। ਹਾਂਜੀ।
ਕਿੰਨਵਾਂ ਸੂਆ ਜੀ ਇਹਦਾ?
ਇਹ ਦੂਜਾ ਸੂਆ ਸੂਣੀ ਜੀ ਵੈੜ। ਇਹ ਵੀਰ ਜੀ 20 ਕਿਲੋ ਦੀ ਗਰੰਟੀ ਵੈੜ ਦੀ ਆ।
ਅੱਛਾ, 20 ਲੀਟਰ ਦੁੱਧ ਚਵਾ ਦੂਗੀ।
ਹਾਂਜੀ, 20 ਲੀਟਰ ਦੀ ਗਰੰਟੀ ਲੈ ਕੇ ਦੇਵਾਂਗੇ ਵੈੜ ਦੀ।
ਤੋਰੋ ਹਾਂ ਫਿਰ ਇਹਨੂੰ। ਟਾਈਮ ਕਿੰਨਾ ਕੁ ਲੈ ਜਾਊਗੀ?
ਟਾਈਮ ਜੀ ਅਜੇ 26 ਤਰੀਕ ਦੇ 9 ਮਹੀਨੇ ਪੂਰੇ ਹੋਣੇ ਜੀ।
ਅੱਛਾ, ਤੋਰੀ ਜਾਓ।
ਹਾਂਜੀ। ਮੂੰਹ ਲਾ ਕੇ ਫੜ ਕੇ ਤੋਰ।
ਆਹ ਦੇਖ ਸਕਦੇ ਜੀ, ਬਾਕੀ ਮੱਝਾਂ ਵਰਗਾ ਥਣ ਜਿਹੜਾ ਇਹਦੇ ਲੱਗਿਆ, ਦੁੱਧ 20 ਲੀਟਰ ਜਿਹੜਾ ਦੁੱਧ ਕਹਿੰਦੇ ਚਵਾ ਦੂਗੀ। ਬਾਕੀ ਚੰਗੀ ਫੈਟ ਵਾਲੀਆਂ ਗਾਵਾਂ ਵਾਂ ਦੋਵੇਂ।
ਬਾਕੀ ਵੀਰ ਜੀ ਚਵਾਈ ਇੱਕ ਨੰਬਰ ਦੀ ਵੱਛੀ ਦੀ ਹੋਊਗੀ। ਥਣ ਵੇਖੋ, ਉਹਦੇ ਮਈਆਂ ਨੂੰ ਨਹੀਂ ਲੱਗਾ ਹੁੰਦਾ, ਕਿਸੇ ਵੈੜ ਨੂੰ ਲੱਗਾ ਆ।
ਤੇ ਕੀ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਵੱਛੀ ਜਿੰਨੇ ਆ ਮਰਜ਼ੀ ਰੁਪਈਆਂ ਦੀ ਨਵਾਲੀ ਧਵਾਲੀ ਹੁੰਦੀ ਨਾ, ਚਲੋ ਮੌਸਮ ਠੰਡੇ ਕਰਕੇ ਨਵਾਲੀ ਨਹੀਂ ਗਈ, ਵੱਛੀ ਜਿੰਨੇ ਦੀ ਮਰਜ਼ੀ ਵੇਚਦੀ ਏ।
ਅੱਛਾ, 50,000 ਕਰਨਾ ਵਿੱਚ ਮਾਨਤਨ ਕਿੰਨਾ?
ਇਹਦਾ ਮੁੱਲ 50,000। ਹਾਂਜੀ, ਕਰਾਂਗੇ ਜ਼ਰੂਰ, ਜਿੰਨਾ ਕਹੋਗੇ, ਜਿੰਨਾ ਲੱਲੀ ਕਹਿ ਦੂਗਾ ਜੀ।
ਲੱਲੀ ਭਾਜੀ ਤੇ ਦੂਰ ਹੀ ਭੱਜ ਗਿਆ ਅੱਜ ਮਾਨਤਾਨ ਦਾ ਨਾਂ ਸੁਣ।
ਪਤਾ ਨਹੀਂ ਬੰਦਾ ਨਾ ਡਰਾ ਛੜਿਆ ਤੇ।
ਤੁਸੀਂ ਤਾਂ ਦੂਰ ਹੀ ਭਜਾਤਾ ਜੀ ਉਹਨਾਂ ਨੂੰ।
ਹਾਂਜੀ,
ਕਿੰਨਾ ਕਰ ਦਈਏ ਲੱਲੀ ਭਾਜੀ, ਦੱਸ ਦੋ ਫਿਰ ਕਿੰਨਾ ਕਰਨਾ। ਅੱਜ ਰੁੱਸੇ ਲੱਲੀ ਭਾਜੀ ਤੁਹਾਡੇ ਨਾਲ, ਨਾਰਾਜ਼ ਹੋਏ ਆ।
ਲੱਲੀਆ ਤਾਂ ਮੈਂ ਤਾਂ ਮਾਣ ਵੱਧ ਹੋ ਜਾਂਦਾ, ਮੁੜ ਕੇ ਪੱਲਿਓਂ ਪੈ ਜਾਂਦੇ ਆ।
ਕਿੰਨੇ ਦਾ, ਕਿੰਨੇ ਤੇ ਕਰਦੇ?
45,000 ਦੀ ਦੇ ਦਾਂਗੇ।
ਅੱਛਾ, 5000 ਕਰ ਦੋਗੇ।
ਹਾਂਜੀ, 5,000 ਕਰਾਂਗੇ ਜ਼ਰੂਰ।
ਠੀਕ ਹੈ ਜੀ।
ਬਾਕੀ ਵੱਛੀ ਬਹੁਤ ਚੰਗੀ, 20 ਕਿਲੋ ਵੱਛੀ ਗਰੰਟੀ ਦਾ ਦੁੱਧ, ਥਣਾਂ ਪਿੱਛੇ ਦੀ ਸਾਡੀ ਗਰੰਟੀ।
ਅੱਜ ਕੀ ਗੱਲ ਹੋਈ ਲੱਲੀ ਭਾਜੀ, ਨਾਰਾਜ਼ ਹੋਏ ਜੀ ਅੱਜ?
ਨਹੀਂ ਨਹੀਂ ਜੀ,
ਫਿਰ ਕਿਉਂ ਦੂਰ ਦੂਰ ਭੱਜਦੇ ਜੀ ਅੱਜ?
ਉਦਾਂ ਹੀ।
ਅੱਛਾ, ਅੱਜ ਉੱਦਾਂ ਹੀ ਦੂਰ ਦੂਰ ਭੱਜਦੇ ਜੀ।
ਠੰਡ ਆ ਨਾ ਇਹ ਲੱਲੀ ਤਾਂ ਭਾਈ ਦਾ ਦੂਰ।
ਅੱਛਾ, ਠੰਡ ਕਰਕੇ ਭੱਜਦੇ ਆ। ਚਲੋ, ਤੇ ਹੁਣ ਜਿਹੜੀ ਆ
ਪਹਿਲੇ ਨੂੰ ਵੱਛੀ ਸੂਈ ਜੇ ਵੀਰ ਜੀ, ਵੇਖੋ ਵੱਛੀ ਮਗਰ ਵੀ ਇਹ ਵੱਛੀ ਏ।
ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ, ਸਾਂਭੀ ਸੁੰਭੀ ਵੀ ਚੰਗੀ ਹੈ।
ਬਾਕੀ ਇਹ ਨਹੀਂ ਆ ਕੋਈ ਦੋ ਤੇ ਤਿੰਨ ਡੰਗ ਸਾਡੇ ਘਰੇ ਕੋਈ ਚੋ ਕੇ ਖੜੇ।
ਅੱਛਾ,
ਹਾਂਜੀ, ਏਦਾਂ ਹੀ ਸਵੇਰੇ ਚ ਲੇਵਾ ਹੋਊਗਾ, ਏਦਾਂ ਹੀ ਸ਼ਾਮ ਨੂੰ ਬਣੀ ਹੋਊਗੀ।
ਠੀਕ ਆ।
ਹਾਂਜੀ, ਇਹਦੇ ਕੋਲ ਬੋਲਾ ਵੀਰ ਜੀ 17-18 ਕਿਲੋ ਵੱਛੀ ਕੋ ਤਿਆਰ ਹੋਊਗਾ।
ਤੋਰੋ ਹਾਂ ਇੱਕ ਵਾਰੀ ਇਹਨੂੰ।
ਵਿਖਾਵਾ ਭਾਵੇਂ 20 ਕਿਲੋਆਂ ਦਾ ਕਰੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ 20 ਤੋਂ ਬਾਹਰ ਚਵਾਏਗੀ।
ਅੱਛਾ, ਤੇ ਠੰਡੀ ਧੀਰੀ ਜੇ?
ਹਾਂਜੀ। ਠੰਡੀ ਧੀਰੀ, ਕੋਈ ਭਾਵੇਂ ਰੱਸੀ ਵੀ ਨਾ ਪਾਵੇ, ਉਦਾਂ ਕੋਈ ਜਾਵੇ, ਬੱਚਾ ਅੰਦਰ ਹੈ, ਬੱਚੇ ਦਾ ਕਰਕੇ ਕਾਹਲੀ ਪਈ।
ਬਾਕੀ ਇਹਦੇ ਤੇ ਬੱਚੇ ਦਾ ਥੋੜਾ ਕਰਦੀ, ਇੱਕ ਝੱਬੂ ਦਾ ਵੀ ਥੋੜਾ ਜਿਹਾ ਕਰਦੀ। ਥੱਲਿਓਂ ਦੇਖ ਸਕਦੇ ਜੇ, ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ, ਪੂਰੀ ਸਫਾਈ ਚ ਆ ਥੱਲਿਓਂ ਜਿੰਨੀ ਵੀ ਆ। ਇੱਕੋ ਜਿਹੇ ਥਣ ਆ ਤੇ ਇੱਕੋ ਜਿਹੇ ਹਵਾਨਾ ਵਾ, ਕੋਈ ਭਲ ਨਹੀਂ ਆ, ਕੋਈ ਬਾਈ ਨਹੀਂ ਆ। ਬਾਕੀ ਸੂਈ ਸਵਾਈ ਆ, ਆਪਣੀ ਇੱਥੇ ਆ ਕੇ ਚਵਾਈ ਕਰਕੇ ਖੜੋ।
ਬਾਕੀ ਦੁੱਧ ਵੀ ਵੀਰ ਜੀ ਦਾ ਚਿੱਟਾ ਹੋਊਗਾ ਵੈੜ ਦਾ, ਕ੍ਰੋਸ ਹੈ, ਬਹੁਤ ਚਿੱਟਾ ਦੁੱਧ, ਫੈਟ ਵੀ ਇਹਦੀ 5 ਤੋਂ ਬਾਹਰ ਹੋਣੀ ਆਉਂਦੀ ਹੈ।
ਠੀਕ ਹੈ ਜੀ।
ਉਹ ਪਰਾਂ।
ਬਾਕੀ ਥਣ ਵੀ ਚੰਗਾ ਲੱਗਾ, ਦੇਖ ਸਕਦੇ ਹਵਾਨਾ ਜਿਹੜਾ ਇਹਦਾ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਚੱਲੀਏ, ਭਾਵੇਂ ਜੀ ਵੱਛੀ ਦਾ 75,000 ਵੀ ਕਰ ਲਈਏ।
ਅੱਛਾ,
ਚਲੋ ਲਈ ਭਾਅ ਉਹਨਾਂ ਦਾ ਮੁੱਲ 60,000।
60,000 ਆ, ਵਿੱਚੋਂ ਕਰ ਦਈਏ ਮਾਨ, ਪੰਜ ਹੀ ਡਾ ਦਈਏ ਫਿਰ।
ਹਾਂਜੀ। ਜਿੰਨਾ ਕਹੋਗੇ। 8 ਹੀ ਡਾਵਾਂਗੇ।
ਅੱਛਾ, ਇਹ ਦੇ ਦੇਣੀ 52,000 ਦੀ।
ਹਾਂਜੀ। 52,000 ਦੀ ਦੇ ਦਾਂਗੇ ਵੈੜ, ਦੇ ਦਾਂਗੇ।
ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ।
ਕੋਈ ਨਹੀਂ, ਕਰ ਦਾਂਗੇ ਜਿੱਦਾਂ।
ਹੁਣ ਮੌਕੇ ਤੇ ਕਿੰਨਾ ਬੋਲਾ ਚਵਾ ਕੇ ਦੋਗੇ?
ਹੁਣ 17-18 ਕਿਲੋ ਹੋਊਗਾ।
ਕਿੰਨੇ ਦਿਨ ਹੋਏ ਸੂਈ ਨੂੰ?
ਪਰਸੋਂ ਦੀ ਸੂਈ ਹੈ।
ਪਰਸੋਂ ਦੀ ਸੂਈ ਆ,
ਨਾੜੂ ਤੇ ਬੱਚਾ ਆ ਮਗਰ ਵੱਛੀ ਹੈ।
ਮਗਰ ਵੀ ਵੱਛੀ ਆ ਇਹਦੇ।
ਹਾਂਜੀ, ਜਰਸੀ ਵੱਛੀ ਹੈ ਮਗਰ ਕਾਲੇ ਰੰਗ ਦੀ।
ਅੱਛਾ, ਬਾਕੀ ਕਾਫੀ ਕਮਾਲ ਦੀ ਜਰਸੀ ਸਾਹੀਵਾਲ ਕ੍ਰੋਸ ਚ ਆ ਜਿਹੜੀ ਵੈੜ। ਥਣ ਹਵਾਨੇ ਦੀ ਬੜੀ ਸਫਾਈ ਚ ਆ, ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਮਈਆਂ ਵਾਲਾ ਥਣ ਲੱਗਾ ਚਵਾਈ ਵੀਰ ਜੀ ਇਦਾਂ ਦੀ, ਇੱਕ ਤਾਂ ਹੁੰਦਾ ਨਾ ਚੋਣ ਲੱਗਿਆ ਮੋਢੇ ਹਿਲਾਉਣੇ ਪੈਂਦੇ ਆ, ਆ ਬਸ ਤੁਹਾਨੂੰ ਐ ਹੀ ਨੱਪਣਾ ਹੀ ਆ।
ਹਾਂਜੀ। ਅੱਛਾ,
ਹਾਂਜੀ, ਸਾਰਾ ਹੀ ਚਾਹੀਦਾ, ਇੰਨੀ ਪੋਲੀ ਚੋਣ ਹੋਊਗੀ ਇੱਕ ਨੰਬਰ ਦੀ ਕਿਤੇ ਵੈੜ ਦੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਨੀਲੀ ਦੀ ਝੋਟੀ।
ਇਹ ਵੀ ਗੱਭਣ ਝੋਟੀ, ਦੂਜਾ ਸੂਆ ਤਿਆਰ ਜੇ।
ਅੱਛਾ, ਇਹ ਗੱਭਣ ਆ ਜੀ।
ਹਾਂਜੀ, ਇਹਨੇ ਪਹਿਲਣ ਝੋਟੀ ਨੇ 12 ਕਿਲੋ ਦੁੱਧ ਚੋਇਆ। ਵੇਖੋ ਝੋਟੀ ਦਾ ਥਣ ਲੇਵਾ ਜੇ, ਝੋਟੀ 5-6 ਦਿਨ ਨਹੀਂ ਸੂੰਦੀ।
ਅੱਛਾ, ਠੀਕ ਆ, ਚੰਗੇ ਪਿੱਠ ਪੁੜੇ ਵਾਲੀ ਹੈ ਵੀ ਹਨਾ।
ਬਹੁਤ ਸਾਫ਼ ਹੈ ਝੋਟੀ, ਵੱਡੀ ਝੋਟੀ ਆ।
ਖੋਲੋ ਹਾਂ ਫਿਰ ਤੋਰ ਦਈਏ।
ਇਹਦੀਆਂ ਖੁੱਲਦੀਆਂ ਬੜੀ ਛੇਤੀ ਆ।
ਛੋਟੇ ਸਿੰਗ ਦੀ ਝੋਟੀ ਆ, ਨੀਲੀ ਦੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ। ਲੈ ਜਾਓ ਵੀਰ ਜੀ, ਅਜੇ ਤਿਆਰ ਹੋਣਾ ਵਾ ਇਹਨੇ ਥੱਲੇ ਪੂਰੀ। ਬਾਕੀ ਆਹ ਦੇਖ ਸਕਦੇ ਸੋਹਣੀ ਝੋਟੀ ਆ, ਪਿੱਠ ਪੁੜੇ ਤੋਂ ਵੀ ਚੰਗੀ ਆ। ਬਾਕੀ ਹਰ ਵਾਰ ਦੀ ਤਰ੍ਹਾਂ ਇਸ ਵੀਡੀਓ 'ਚ ਵੀ ਅਸੀਂ ਇਹੀ ਕਵਾਂਗੇ ਕਿ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜਿਆ ਕਰੋ ਪਸ਼ੂ, ਭਾਵੇਂ ਗੱਭਣ ਆ ਤੇ ਭਾਵੇਂ ਸੂਈ ਆ। ਤੇ
ਬਾਕੀ ਆਹ ਵੇਖੋ ਮਗਰ ਵੀ ਨਿਸ਼ਾਨੀ ਹੈਗੀ ਆ।
ਆਹ ਦੇਖ ਸਕਦੇ ਜੀ,
ਬਾਕੀ ਝੋਟੀ ਬਣੂ ਚੰਗੀ, ਵੇਖੋ ਕਿੱਦਾਂ ਦਾ ਥਣ ਲੇਵਾ ਝੋਟੀ ਦਾ, ਇਹ ਤੇ ਲੱਤ ਲਾਉਣੀ ਝੋਟੀ ਦੇ।
ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਹਾਂ, ਠੰਡੀ ਬਹੁਤ ਹੈ ਝੋਟੀ।
ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ 85,000 ਆ।
85,000।
ਹਾਂਜੀ, ਜ਼ਰੂਰ ਕਰਾਂਗੇ।
ਕਰਨਾ ਵਿੱਚ ਮਾਣ ਤਾਨ ਕਿੰਨਾ ਕਰ ਦਈਏ?
ਇਹਦਾ 10,000 ਹੀ ਮਾਨਦਾਨ ਕਰਾਂਗੇ।
ਅੱਛਾ, 10,000 ਹੀ।
ਹਾਂਜੀ ਹਾਂਜੀ, 75,000 ਦੀ ਝੋਟੀ ਦੇਵਾਂਗੇ।
ਨਹੀਂ ਫਿਰ 75 ਚੋਂ ਹੋ ਜਾਣੀ ਕੋਈ ਹੋਰ ਛੋਟ?
ਕੋਈ ਨਹੀਂ, ਕਰਾਂਗੇ ਜ਼ਰੂਰ ਜੀ।
ਚਲੋ ਮੌਕੇ ਤੇ ਕੋਈ ਫੋਨ ਲਾਵੇ ਹਨਾ, ਛੋਟ ਵਿੱਚ ਹੋਰ ਹੋ ਜਾਊਗੀ।
ਹਾਂਜੀ, ਜ਼ਰੂਰ ਕਰਾਂਗੇ ਜੀ। ਹਾਂਜੀ, ਆਹ ਪਹਿਲਾਂ ਝੋਟੀ ਸੂਈ ਜੇ ਵੀਰ ਜੀ ਨੂੰ 8-9 ਦਿਨ ਹੋ ਗਏ, ਮਗਰ ਇਹਦਾ ਕਟਾ ਜੇ।
ਠੀਕ ਹੈ ਜੀ। ਅੱਛਾ
ਇਹਦੇ ਕੋਲ ਦੁੱਧ ਹੈ ਉਹ ਤਾਂ 8-9 ਕਿਲੋ ਤਿਆਰ ਹੋਊਗਾ, ਕੋਈ ਔਲਾ ਹੋਊਗੀ, ਠੰਡੀ ਧੀਰੀ ਹੋਊਗੀ ਝੋਟੀ।
ਅੱਛਾ, ਠੀਕ ਹੈ ਜੀ,
ਹਾਂਜੀ, ਭਾਵੇਂ ਕੋਈ ਧਾਰ ਹੋਣਾ ਮਾਰੇ ਇਦਾਂ ਹੀ ਮੰਗਾ ਲੇ, ਨਹੀਂ ਦੋ ਡੰਗ ਸਹੀ ਪਾ ਕੇ ਦੋ ਤੇ ਤਿੰਨ ਡੰਗ ਭਾਵੇਂ ਚੋਵੇ ਵੀ।
ਠੀਕ ਹੈ। ਬਾਕੀ ਇਹ ਕਿ ਸੂਈ ਸਵਾਈ ਚਵਾਈ ਕਰਕੇ ਖੜੇ ਕੋਈ ਹਨਾ।
ਹਾਂਜੀ, ਬਹੁਤ ਚੰਗੀ ਝੋਟੀ ਹੈ ਵੀ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ 8-9 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੇ।
ਤੇ ਪੱਕਾ ਦੁੱਧ ਕਿੰਨਾ ਜੇ ਦੇਖੋ?
ਦੁੱਧ 8 ਲੀਟਰਾਂ ਤੋਂ ਬਾਹਰ ਆ।
8 ਲੀਟਰਾਂ ਤੋਂ ਬਾਹਰ ਆ,
ਬਾਕੀ ਠੰਡ ਠੁੰਡੇ ਝੋਟੀ ਦੁੱਧ 10-11 ਕਿਲੋ ਚਵਾਊਗੀ।
10-11 ਲੀਟਰ ਜਿਹੜਾ ਕਹਿੰਦਾ ਕਿ ਚਵਾ ਸਕਦੀ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ। ਇੱਕ ਮਿੰਟ ਰੋਕਿਓ ਵੀਰ ਜੀ ਨੂੰ, ਇੱਥੇ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਲਾਗੇ ਤੋਂ ਥਣ ਦਿਖਾਉਣ ਦੀ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਉਸ ਤਰ੍ਹਾਂ ਵੀ ਛੋਟੇ ਸਿੰਗ ਦੀ ਹੈ ਜਿਹੜੀ ਇਹ ਵੀ। ਤੇ ਕੀ ਰੱਖਣੇ ਵੀਰ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 62,000।
62,000 ਆ।
ਹਾਂਜੀ, ਕਰ ਦਾਂਗੇ ਜਿੰਨਾ ਕਹੋ ਤੁਸੀਂ।
ਕਰਨਾ ਵਿੱਚ ਮਾਨਤਨ ਕਰ ਦਈਏ ਪੂਰੇ 60 ਦੀ,
ਦੋ ਹੋਰ ਛੱਡ ਚੋਂ ਵੀ ਛੱਡਾਂਗੇ, 58,000 ਦੀ ਦੇਵਾਂਗੇ ਝੋਟੀ।
58,000 ਦੀ। ਛੋਟ ਛਾਟ ਮੌਕੇ ਤੇ ਹੋਰ ਹੋ ਜਾਊਗੀ।
ਕੋਈ ਨਹੀਂ, ਕਰ ਦਾਂਗੇ। ਬਾਕੀ ਝੋਟੀ ਥੱਲੇ 8 ਕਿਲੋ ਲੀਟਰ ਮਾਰ ਕੇ ਦੁੱਧ ਦਵਾਂਗੇ।
ਅੱਛਾ
ਦੋ ਤੇ ਤਿੰਨ ਡੰਗ ਚੋਏ, ਜੇ ਕਿਤੇ ਔਲ ਆਲ ਕਰੇ ਤਾਂ ਵੀ ਝੋਟੀ ਜੇ ਕੋਈ ਉਦਾਂ ਖੜੂਗਾ ਨਾ ਵੀਰ, ਕਿਰਾਏ ਸਮੇਤ ਵਾਪਸ ਲਿਆਵਾਂਗੇ ਪੈਸੇ ਦੇ ਗੁੱਸਲੇ।
ਅੱਛਾ ਅੱਛਾ, ਠੀਕ ਹੈ। ਤੇ ਹੁਣ ਇੱਕ ਆ ਸੂਈ ਜੇ?
ਇਹ ਸੂਈ ਜੇ ਮੈਂ ਤੀਜਾ ਸੂਆ ਜੇ, ਮਗਰ ਕੱਟੀ ਜੇ, ਇਹਨੂੰ 15 ਦਿਨ ਹੋ ਗਏ ਸੂਈ ਨੂੰ।
ਅੱਛਾ, 15 ਦਿਨ ਸੂਈ ਨੂੰ ਹੋ ਗਏ, 9 ਲੀਟਰ ਤਿਆਰ ਆ ਜਿਹੜਾ।
ਇਹ ਥੱਲੇ 9 ਕਿਲੋ ਦੁੱਧ ਤਿਆਰ ਹੋਊਗਾ। ਹਾਂਜੀ,
ਬਾਕੀ ਇਹਦਾ ਨੋਰਮਲ ਕਰਦੇ ਆ, ਬਹੁਤਾ ਉੱਚਾ ਨਹੀਂ ਹੈ, ਠੀਕ ਠਾਕ ਕਰਦੇ ਆ ਜਿਹੜਾ। ਥੱਲਿਆਂ ਕਾਫੀ ਸਫਾਈ ਚ
ਮੈਂ
ਲੈ ਵੀਰ ਜੀ।
ਬਾਕੀ ਨੂੰ ਪਸਮਾ ਵੀਰ ਜੀ ਮੜ ਜਾ ਲੱਗਾ ਜੀ, ਇਹ ਨਾ ਬੱਚਾ ਅੰਦਰ ਹੀ ਡੰਗਰ ਜ਼ਿਆਦਾ ਤਾਂ ਅੰਦਰ ਵੱਜੀ, ਬੱਚੇ ਨੇ ਮੂੰਹ ਮਾਰਤਾ ਜੀ।
ਠੀਕ ਹੈ। ਉੱਥੇ ਆਪਣੀ ਚਵਾਈ ਕਰਕੇ ਖੜੇ, ਸੂਈਆਂ ਪਸ਼ੂ ਦਾ ਇਹੀ ਵਾਧਾ ਹੁੰਦਾ, ਆਪਣੀ ਚਵਾਈ ਕਰਕੇ ਖੜੋ।
ਬਾਕੀ ਦੋ ਡੰਗ ਕੋਈ ਚੋ ਕੇ ਤਸੱਲੀ ਕਰਕੇ ਖੜੇ। ਹਾਂਜੀ,
ਤੇ ਇਹ ਵੀਰ ਜੀ ਕਰ ਦਈਏ ਜਾਇਜ਼ ਜੀ ਫਿਰ।
ਇਹ 50,000 ਦੀ ਦੇ ਦਾਂਗੇ।
ਅੱਛਾ, ਪੂਰੇ 50 ਦੀ।
ਹਾਂਜੀ, ਕਰ ਦਾਂਗੇ ਜਿੰਨੀ ਕਹੋਗੇ ਤੁਸੀਂ, ਜਿੰਨੀ ਤੁਸੀਂ ਕਹੋਗੇ ਕਰ ਦਿਆਂਗੇ।
ਛੋਟ ਵਿੱਚ ਹੋਰ ਹੋ ਜੂਗੀ? ਕਿੰਨੀ ਕਰ ਦਈਏ? 2000 ਕਰ ਦਈਏ, 48,000 ਦੀ
48,000 ਦੀ ਦੇ ਦਾਂਗੇ, 9 ਕਿਲੋ ਦੁੱਧ ਚੋਗੇ।
ਚਵਾ ਕੇ ਦੋਗੇ ਮੌਕੇ ਤੇ।
ਹਾਂਜੀ,
ਤੇ ਆ ਗੱਬਣ ਜੇ ਮੱਝ?
ਆਹ ਮੱਝ ਦੇ ਵੀਰ ਜੀ 26 ਤਰੀਕ ਨੂੰ 10 ਮਹੀਨੇ ਘਰ ਵਾਲਿਆਂ ਦੇ ਹੋਣੇ ਆ। ਮਈ ਵੱਡੇ ਪੱਲੇ ਦੀ 12-13 ਕਿਲੋ ਦੀ ਗਰੰਟੀ ਮੱਝ ਦੇ ਦੁੱਧ ਦੀ ਆ।
ਅੱਛਾ ਅੱਛਾ ਅੱਛਾ,
ਬਾਕੀ ਥਣਾਂ ਦੀ ਪਿੱਛੇ ਸਾਡੀ ਗਰੰਟੀ। ਤੇ ਪਰ ਅੱਜ ਜਿਹੜਾ ਇਹਦਾ ਭਾਅ ਆ ਨਾ, 10 ਦਿਨ ਕਿਸੇ ਨੂੰ ਸਾਂਭਣੀ ਪੈਣੀ, 10-15 ਹਜ਼ਾਰ ਮਹੀਂ ਮੰਦੀ ਦੇਵਾਂਗੇ।
ਠੀਕ ਆ। ਅੱਛਾ ਅੱਛਾ, ਲੈ ਆਓ ਵੀਰ ਜੀ ਫਿਰ।
ਹਾਂਜੀ, ਫਿਰ ਅੰਦਰ ਹੋਣੀ ਚੱਲ।
ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ? ਬਾਕੀ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਪਿੱਠ ਪੁੜੇ ਦੀ ਜਿਹੜੀ ਚੰਗੀ ਆ, ਜਿੱਦਣ ਤਿਆਰ ਹੋਈ ਜਿੱਦਣ ਚੰਗੀ ਭਰਨੀ ਆ।
ਤਿਆਰ ਨਸਲ ਵਾਲੀ ਮਹੀਂ ਵੇਖੋ, ਕਾਲੀ ਸ਼ਾਹ ਮਹੀਂ ਆ ਕਰੰਗ। ਇਹ ਪੂਰੇ 50,000 ਦੀ ਵੀਰ ਜੀ ਦੇ ਦਾਂਗੇ।
ਅੱਛਾ, ਇਹ ਵੀ ਪੂਰੇ 50 ਦੀ।
ਹਾਂਜੀ, ਕੋਈ ਨਹੀਂ ਕਰ ਦਾਂਗੇ, 1000 ਹੀ ਛੱਡ ਦਾਂਗੇ।
ਵਿੱਚ ਛੋਟ ਛਾੜ ਹੋਊ ਕੋਈ ਕਿ ਨਹੀਂ? ਅੱਛਾ,
49,000 ਦੇ ਦਾਂਗੇ। ਮਹੀਂ 60,000 ਦੀ ਕਹਿੰਦਾ ਆਖਿਆ ਜੇ ਕੋਈ 4 ਦਿਨ ਸਾਂਭ ਲਏ ਤੇ।
ਠੀਕ ਹੈ ਜੀ, ਠੀਕ ਹੈ।
ਵੱਡੀ ਮਹੀਂ ਆ। ਹਾਂਜੀ,
ਇਹ ਉਹਨਾਂ ਵੀਰਾਂ ਵਾਸਤੇ ਕਿ ਜੇ ਕਿਸੇ ਨੇ ਥੋੜੀ ਕੱਚੀ ਲੈ ਕੇ ਸਾਂਭਣੀ ਹੁੰਦੀ ਹੈ।
ਕੱਚੀ ਲੈਣੀ ਆ। ਬਾਕੀ ਵੀਰ ਜੀ 10,000 ਮਹੀਂ ਮੰਦੀ ਮਿਲਦੀ, ਸਸਤੀ ਮਿਲਦੀ, 10-12,000 ਬਾਜ਼ਾਰ ਤੁਹਾਨੂੰ ਪਤਾ ਮਹਿੰਗਾ ਹੋਣ ਡਿਆ ਆ।
ਹਾਂਜੀ ਹਾਂਜੀ
ਤੇ ਇਹਦਾ ਕੋਈ ਨੁਕਸਾਨ ਥੋੜਾ, 10-15 ਦਿਨ ਤਾਂ ਗਿਣਤੀ ਤੇ ਐਵੇਂ ਆਏ ਹੁੰਦੇ ਆ।
ਹਾਂਜੀ ਹਾਂਜੀ,
ਬਾਕੀ 26 ਤਰੀਕ ਨੂੰ ਘਰ ਵਾਲਿਆਂ ਦਾ ਦਿਨ ਪੂਰੇ ਹੋਣੇ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।